ਦੇ ਜ਼ੋਰ ਤੇ ਲੋਕਾਂ ਉੱਤੇ ਜ਼ੁਲਮ ਢਾਉਣ ਦੇ ਰਾਹ ਪੈਂਦੀ ਹੈ। ਨੰਬਰ 3, ਇਹ ਹਮੇਸ਼ਾ ਲੋਕਾਂ ਨੂੰ ਧਰਮ ਦੇ ਨਾਂ ਤੇ, ਇਲਾਕੇ ਦੇ ਨਾਂ ਤੇ ਵੰਡ ਕੇ ਇੱਕ ਇਸ ਕਿਸਮ ਦਾ ਮਾਹੌਲ ਸਿਰਜਣ ਦੇ ਰਾਹ ਪੈਂਦੇ ਹੈ, ਜਿਸ ਦੇ ਵਿੱਚ ਇਹਨਾਂ ਨੂੰ ਇਹ ਜ਼ੁਲਮ ਕਰਨ ਵਾਸਤੇ ਇੱਕ ਖਾਸ ਕਿਸਮ ਦੀ ਵਿਚਾਰਧਾਰਕ ਲੈਜੀਟੀਮੇਸੀ ਜਾਂ ਇਸ ਕਿਸਮ ਦਾ ਕਿਹਾ ਜਾ ਸਕਦਾ ਹੈ ਕਿ ਉਹ ਤੁਸੀਂ ਠੀਕ ਕਰ ਰਹੇ ਹੋ, ਉਸ ਕਿਸਮ ਦਾ ਇੱਕ ਲੋਕਾਂ ਦੇ ਵਿੱਚ ਰਾਏ ਆਮਾ ਬਣਾਉਣ ਦੇ ਰਾਹ ਪੈਂਦੇ ਹੈ। ਮੈਂ ਤੁਹਾਨੂੰ ਆਦੀਵਾਸੀ ਖੇਤਰਾਂ ਦੀ ਇੱਕ ਨਿੱਕੀ ਜਿਹੀ ਮਿਸਾਲ ਦੇ ਸਕਦਾ ਹਾਂ ਕਿ ਆਦੀਵਾਸੀ ਖੇਤਰਾਂ ਦੇ ਵਿੱਚ ਆਰਐਸਐਸ ਨੇ ਪਿਛਲੇ ਕਾਫੀ ਵਰ੍ਹਿਆਂ ਤੋਂ ਜਿਹੜੀ ਸੰਸਥਾ ਬਣਾਈ ਹੈ, ਉਹ ਵਣਵਾਸੀ ਦੇ ਨਾਂ ਤੇ ਬਣਾਈ ਗਈ ਹੈ। ਉਹਨਾਂ ਨੂੰ ਆਦੀਵਾਸੀ ਨਹੀਂ ਕਿਹਾ ਇਹਨਾਂ ਨੇ, ਉਹਨਾਂ ਨੂੰ ਵਣਵਾਸੀ ਕਿਹਾ ਹੈ, ਸਿਰਫ ਇਸ ਕਰਕੇ ਤਾਂ ਕਿ ਉਸ ਨੂੰ ਇਹ ਆਪਣੀ ਜੋ ਹਿੰਦੂਤਵ ਦੀ ਵਿਚਾਰਧਾਰਾ ਹੈ, ਜਿਹੜੀ ਇਹਨਾਂ ਨੇ ਸਾਵਰਕਰ ਤੋਂ ਜਾਂ ਆਰਐਸਐਸ ਤੋਂ ਪ੍ਰਾਪਤ ਕੀਤੀ ਹੈ, ਇਹਨਾਂ ਨੂੰ ਉਸ ਹਿੰਦੂਤਵ ਵਿਚਾਰਧਾਰਾ ਦੇ ਵਿੱਚ ਆਪਣੇ ਚੌਕਟੇ ਦੇ ਵਿੱਚ ਲਿਆ ਕੇ ਤੇ ਉਸ ਨੂੰ ਉਹਦੇ ਵਿੱਚ ਇਹੋ ਜਿਹੀ ਰਾਏ ਬਣਾਉਣ ਕਿ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ। ਇਸ ਕਿਸਮ। ਸੋ ਇਹ ਤਿੰਨੇ ਤਰ੍ਹਾਂ ਦੇ ਹਮਲੇ ਜਿਹੜੇ ਹੈ, ਇਹਨਾਂ ਨੂੰ ਅਸੀਂ ਅੱਡੋ ਅੱਡ ਕਰਕੇ ਨਹੀਂ ਦੇਖ ਸਕਦੇ। ਇਹ ਤਿੰਨੇ ਤਰ੍ਹਾਂ ਦੇ ਹਮਲੇ ਲੋਕਾਂ ਦੀ ਆਪਣੀ ਮਿਹਨਤ ਤੇ, ਲੋਕਾਂ ਦੀ ਆਪਣੀ ਜ਼ਿੰਦਗੀ ਤੇ, ਤੇ ਲੋਕ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਜਦੋਂ ਵਿਰੋਧ ਦੇ ਰਾਹ ਪੈਂਦੇ ਆ, ਉਸ ਵਿਰੋਧ ਨੂੰ ਕੁਚਲਣ ਦੇ ਵਾਸਤੇ ਇਹ ਤਿੰਨੇ ਤਰ੍ਹਾਂ ਦੇ ਹਰਬੇ ਲਗਾਤਾਰ ਇਹ ਸਟੇਟ ਲੋਕਾਂ ਦੇ ਖਿਲਾਫ ਔਰ ਆਦੀਵਾਸੀਆਂ ਦੇ ਖਿਲਾਫ ਖਾਸ ਤੌਰ ਤੇ ਵਰਤਣ ਦੇ ਰਾਹ ਪਈ ਹੋਈ ਹੈ। ਛੱਤੀਸਗੜ੍ਹ, ਝਾਰਖੰਡ ਦੀਆਂ ਜੇਲ੍ਹਾਂ ਭਰੀਆਂ ਪਈਆਂ ਇਹਨਾਂ ਆਦੀਵਾਸੀ ਲੋਕਾਂ ਦੇ ਨਾਲ, ਜਿਹਨਾਂ ਨੂੰ ਨਕਸਲ ਕਹਿ ਕੇ ਜਾਂ ਨਕਸਲਬਾੜੀ ਕਹਿ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ ਹੈ ਤੇ ਉਹਨਾਂ ਤੇ ਮੁਕੱਦਮਾ ਚਲਾਏ ਬਗੈਰ ਵਰ੍ਹਿਆਂ ਬੱਧੀ ਉਹ ਬਗੈਰ ਜ਼ਮਾਨਤ ਤੋਂ ਜੇਲ੍ਹਾਂ 'ਚ ਸੜ ਰਹੇ ਹੈ। ਤੇ ਉਹਨਾਂ ਦੇ ਵਿੱਚ ਹੀ ਸਾਡੇ ਉਹ ਬੁੱਧੀਜੀਵੀ ਸ਼ਾਮਲ ਹੈ, ਗੌਤਮ ਨਵਲਖਾ ਵਰਗੇ, ਆਨੰਦ ਤੇਲਤੁੰਬੜੇ ਵਰਗੇ, ਸੁਧਾ ਭਾਰਦਵਾਜ ਵਰਗੇ, ਜਿਹੜੇ 5-5 ਵਰ੍ਹਿਆਂ ਬਾਅਦ ਜ਼ਮਾਨਤ ਤੇ ਆਏ ਹੈ ਤੇ ਅਜੇ ਬਾਕੀ ਅੰਦਰ ਹੈ। ਉਹਦੇ ਵਿੱਚ ਹੀ ਉਮਰ ਖਾਲਿਦ ਸ਼ਾਮਲ ਹੈ, ਉਹਦੇ ਸ਼ਰਜੀਲ ਇਮਾਮ ਸ਼ਾਮਲ ਹੈ, ਦਿੱਲੀ ਦੇ ਤਿਹਾੜ ਜੇਲ੍ਹ ਜਿਹੜੇ ਕੈਦ ਹੈ ਪਿਛਲੇ 5 ਸਾਲ ਤੋਂ। ਇਹ ਇੱਕ ਹਿੰਦੁਸਤਾਨ ਦਾ ਇਸ ਵੇਲੇ ਦਾ ਇੱਕ ਬਹੁਤ ਜ਼ੁਲਮ ਕਰਨ ਵਾਲਾ ਮਾਹੌਲ ਹੈ, ਜਿਸ ਮਾਹੌਲ ਨੂੰ ਇਹਨਾਂ ਨੇ ਆ ਕੇ ਤਕੜਾ ਕੀਤਾ ਤੇ ਇਸ ਜ਼ੁਲਮ ਦੀ ਜਿਹੜੀ ਰਫ਼ਤਾਰ ਹੈ ਉਹ ਵਧਾਈ ਹੈ। ਤੇ ਉਸ ਜ਼ੁਲਮ ਦਾ ਜਿਹੜਾ ਸਭ ਤੋਂ ਕਰੂਰ ਜਿਹੜਾ ਪਾਸਾ ਹੈਗਾ, ਉਹ ਛੱਤੀਸਗੜ੍ਹ ਤੇ ਝਾਰਖੰਡ 'ਚ ਵਾਪਰ ਰਿਹਾ। ਸੋ ਇਸ ਕਰਕੇ ਅਸੀਂ ਇਹ ਦੁਬਾਰਾ ਤੋਂ ਸੋਚਿਆ ਕਿ ਸਾਨੂੰ ਲੋਕਾਂ ਦੇ ਪੱਧਰ ਤੇ ਔਰ ਖਾਸ ਤੌਰ ਤੇ ਸਾਡੇ ਉਹ ਲੋਕ ਜਿਹੜੇ ਆਪਣੇ ਆਪਣੇ ਤਬਕਿਆਂ ਦੇ ਵਿੱਚ ਜਥੇਬੰਦ ਲੋਕ ਹੈ, ਕਿਸਾਨੀ ਵਿੱਚ, ਖੇਤ ਮਜ਼ਦੂਰਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ, ਵਿਦਿਆਰਥੀਆਂ ਦੇ ਵਿੱਚ, ਉਹਨਾਂ ਦੇ ਵਿੱਚ ਅਸੀਂ ਇਸ ਚੇਤਨਤਾ ਨੂੰ ਉਭਾਰਨ ਦੇ ਵਾਸਤੇ ਕਿ ਕਿਸ ਤਰ੍ਹਾਂ ਇਹ ਸਟੇਟ, ਇਹ ਰਾਜ, ਇਹ ਹਕੂਮਤ ਇਹੋ ਜਿਹੇ ਜ਼ੁਲਮ ਦੇ ਰਾਹ ਪਈ ਹੋਈ ਹੈ, ਅਸੀਂ ਇਸ ਆਪਰੇਸ਼ਨ ਗ੍ਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਨੂੰ ਦੁਬਾਰਾ ਤੋਂ ਕਾਰਜਸ਼ੀਲ ਕਰਨ ਦਾ ਉਪਰਾਲਾ ਅੱਜ ਦੀ ਕਨਵੈਨਸ਼ਨ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇਸ ਵਾਸਤੇ ਅਸੀਂ ਦੋ ਸਪੀਕਰਸ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਛੱਤੀਸਗੜ੍ਹ ਬਾਰੇ ਤੇ ਹਿੰਦੁਸਤਾਨ ਦੇ ਹੋਰਨਾਂ ਹਿੱਸਿਆਂ ਦੇ ਬਾਰੇ ਸਾਡੇ ਨਾਲ ਵਿਚਾਰ ਸਾਂਝੇ ਕਰੋ, ਤਾਂ ਕਿ ਅਸੀਂ ਜਿਹੜੇ ਇਹ ਜ਼ੁਲਮ ਦੀ ਗਾਥਾ ਹੈਗੀ ਹੈ, ਇਹ ਲੋਕਾਂ ਤੱਕ ਲਿਜਾ ਸਕੀਏ ਤੇ ਲੋਕਾਂ ਦੀ ਚੇਤਨਤਾ 'ਚ ਵਾਧਾ ਕਰ ਸਕੀਏ। ਸਾਡੇ ਅੱਜ ਦੇ ਸਪੀਕਰ ਬੇਲਾ ਭਾਟੀਆ ਹਨ, ਜਿਹੜੇ ਇਸ ਵੇਲੇ ਛੱਤੀਸਗੜ੍ਹ 'ਚ ਰਹਿ ਰਹੇ ਹੈ। ਜਗਦਲਪੁਰ ਜ਼ਿਲ੍ਹਾ ਹੈ, ਬਸਤਰ ਦੇ ਨਾਲ, ਜਗਦਲਪੁਰ ਦੇ ਕੋਲ ਇਹਨਾਂ ਦਾ ਮੁਕਾਮ ਹੈ ਤੇ ਉੱਥੇ ਇਹ ਆਦੀਵਾਸੀ ਖੇਤਰਾਂ ਦੇ ਵਿੱਚ ਇੱਕ ਸਮਾਜਿਕ ਕਾਰਕੁਨ ਦੇ ਤੌਰ ਤੇ ਤੇ ਉਹਨਾਂ ਦੀ ਜਿਹੜੀਆਂ ਲੋੜਾਂ ਹੈਗੀਆਂ ਉਹਨਾਂ ਦੇ ਵਾਸਤੇ, ਉਹਨਾਂ ਤੇ ਜ਼ੁਲਮ ਹੋ ਰਹੇ ਆ, ਉਹਨਾਂ ਖਿਲਾਫ ਆਵਾਜ਼ ਉਠਾਉਣ ਦੇ ਵਾਸਤੇ ਇਹ ਉੱਥੇ ਕਾਰਜਸ਼ੀਲ ਹੈ। ਇਹ ਉਹਨਾਂ ਦੀ ਕਰਮ ਭੂਮੀ ਹੈ, ਉਸ ਕਰਮ ਭੂਮੀ ਚੋਂ ਆਏ ਹੈ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਹ ਇੱਥੇ ਆ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸਾਡੇ ਦੂਜੇ ਵਕਤਾ ਸਾਡੇ ਆਪਣੇ ਵਿੱਚੋਂ ਹੈ, ਨਵਸ਼ਰਨ। ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ, ਉਹ ਨਵੇਂ ਨਹੀਂ ਹਨ, ਪਰ ਨਵਸ਼ਰਨ ਨੇ ਪਿਛਲੇ ਸਮੇਂ ਦੇ ਵਿੱਚ ਆਪਣੀ ਕਾਰਜਸ਼ੀਲਤਾ ਦੇ ਵਿੱਚੋਂ ਖਾਸ ਤੌਰ ਤੇ ਇਹਨਾਂ ਖੇਤਰਾਂ ਬਾਰੇ ਜੋ ਗਿਆਨ ਹਾਸਲ ਕੀਤਾ ਤੇ ਉਹਦੇ ਨਾਲ ਨਾਲ ਮਣੀਪੁਰ ਜਾ ਕੇ ਤੇ ਕਸ਼ਮੀਰ ਜਾ ਕੇ ਜਿਹੋ ਜਿਹੇ ਹਾਲਾਤ ਉੱਥੇ ਮੋਦੀ ਸਰਕਾਰ ਨੇ ਬਣਾਏ ਹੈ, ਉਹਦੇ ਬਾਰੇ ਇਹਨਾਂ ਨੇ ਬਹੁਤ ਕੁਝ ਸਮਝਿਆ, ਸਿੱਖਿਆ। ਅੱਜ ਜ਼ੁਲਮ ਦਾ ਉਹ ਪਾਸਾ ਵੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਡਾਕਟਰ ਨਵਸ਼ਰਨ ਦੇ ਸਪੀਚ ਰਾਹੀਂ ਕੋਸ਼ਿਸ਼ ਕਰਾਂਗੇ। ਮੈਂ ਤੁਹਾਡੇ ਸਭ ਦੇ ਵੱਲੋਂ ਤੇ ਆਪਰੇਸ਼ਨ ਗ੍ਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਦੇ ਵੱਲੋਂ ਸਾਡੇ ਇਹਨਾਂ ਦੋਨਾਂ ਸਾਥੀਆਂ ਦਾ, ਬੇਲਾ ਭਾਟੀਆ ਹੁਣਾਂ ਦਾ ਤੇ ਨਵਸ਼ਰਨ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ।